Punjab ਸਰਕਾਰ ਨੇ ਜ਼ਮੀਨ ਦੀ ਰਜਿਸਟ੍ਰੇਸ਼ਨ ਪ੍ਰਕਿਰਿਆ ਨੂੰ ਸੁਚਾਰੂ ਬਣਾਉਣ ਲਈ ਈਜ਼ੀ ਰਜਿਸਟਰੀ ਦੀ ਸ਼ੁਰੂਆਤ ਕੀਤੀ ਹੈ। ਪੰਜਾਬ ਸਰਕਾਰ ਦਾ ਇਹ ਕ੍ਰਾਂਤੀਕਾਰੀ ਉਪਰਾਲਾ ਹੁਣ ਪ੍ਰਾਪਰਟੀ ਰਜਿਸਟ੍ਰੇਸ਼ਨ ਨੂੰ ਆਸਾਨ ਕਰ ਰਿਹਾ ਹੈ। ਜ਼ਮੀਨ ਰਜਿਸਟ੍ਰੇਸ਼ਨ ਪ੍ਰਕਿਰਿਆ ਹੁਣ ਤੇਜ਼, ਸਾਫ਼ ਸੁਥਰੀ ਤੇ ਪਾਰਦਰਸ਼ੀ ਹੋ ਗਈ ਹੈ। ਇਸ ਦੇ ਨਾਲ ਦਫ਼ਤਰਾਂ ਦੀ ਖੱਜਲ ਖੁਆਰੀ ਤੇ ਏਜੰਟਾਂ ਦੀ ਵਾਧੂ ਲੋੜ ਵੀ ਖਤਮ ਹੋ ਗਈ ਹੈ।
ਤਹਿਸੀਲਾਂ ਦਾ ਜਿਹੜਾ ਭ੍ਰਿਸ਼ਟਾਚਾਰ ਹੈ, ਉਹ ਤੇ ਹੁਣ ਕਾਬੂ ਪਾ ਰਹੇ ਹਾਂ। ਆਨਲਾਈਨ ਕਰ ਰਹੇ ਹਾਂ ਸਾਰਾ ਕੁਝ। ਰਜਿਸਟਰੀ ਆਪਣੇ ਘਰੇ ਬੈਠ ਕੇ ਲਿਖ ਸਕਦੇ ਹੋ ਜਾਂ ਫਿਰ ਜਾ ਕੇ ਸੇਵਾ ਕੇਂਦਰ ਉੱਥੇ ਤਹਿਸੀਲ 'ਚ ਹੈ, ਉੱਥੋਂ ਲਿਖਾ ਲਓ। ਸਿੰਪਲ ਪੰਜਾਬੀ 'ਚ ਰਜਿਸਟਰੀ ਹੈ, ਫਰਦ ਆਨਲਾਈਨ ਹੈ, ਇੰਤਕਾਲ ਜਾਣਸਾਰ ਹੋ ਜਾਂਦੇ ਨੇ। ਤੁਹਾਨੂੰ ਮੋਬਾਈਲ ਤੇ ਟਾਈਮ ਮਿਲ ਜਾਂਦਾ ਵੀ ਸਵਾ ਤਿੰਨ ਵਜੇ ਤੋਂ ਲੈ ਕੇ ਸਾਢੇ ਤਿੰਨ ਵਜੇ ਤੱਕ ਤੁਸੀਂ ਆ ਜਾਓ। ਉਹਨਾਂ ਪੰਦਰਾਂ ਮਿੰਟਾਂ ਦੇ ਵਿੱਚ ਹੀ ਤੁਹਾਡਾ ਕੰਮ ਜਿਹੜਾ ਤਹਿਸੀਲਾਂ ਦੇ ਵਿੱਚ ਹੋ ਜਾਊਗਾ। ਕੋਈ ਭ੍ਰਿਸ਼ਟਾਚਾਰ ਨਹੀਂ, ਕੋਈ ਬੰਦਾ ਪੈਸਾ ਨਹੀਂ ਮੰਗੂਗਾ।
ਹੁਣ ਰਜਿਸਟ੍ਰੇਸ਼ਨ ਜ਼ਿਲ੍ਹੇ ਵਿੱਚ ਸਥਿਤ ਕਿਸੇ ਵੀ ਤਹਿਸੀਲ 'ਚ ਕੀਤੀ ਜਾ ਸਕਦੀ ਹੈ। ਇਸ ਤੋਂ ਇਲਾਵਾ ਲੋਕਾਂ ਦੇ ਕੋਲ ਈਜ਼ੀ ਜਮਾਬੰਦੀ ਪੋਰਟਲ ਦਾ ਵੀ ਵਿਕਲਪ ਹੈ।
ਜੀ, ਅਸੀਂ ਈਜ਼ੀ ਰਜਿਸਟਰੀ ਕਰਾਉਣ ਆਏ ਸੀ, ਸਾਨੂੰ ਬਹੁਤ ਵਧੀਆ ਲੱਗਾ। ਅੱਗੇ ਜਿਹੜਾ ਕੰਮ ਸਾਡਾ ਦੋ ਦੋ ਤਿੰਨ ਤਿੰਨ ਦਿਨ, ਇੱਦੂ ਜ਼ਿਆਦਾ ਵੀ ਲੱਗ ਜਾਂਦੀ, ਉਹ ਹੁਣ ਅਸੀਂ ਘੰਟਿਆਂ ਦੇ ਵਿੱਚ ਕਰਕੇ ਉੱਠ ਜਾਂਦੇ ਹਾਂ।
ਬਾਈ ਤਰੀਕ ਨੂੰ ਇੱਕ ਕੰਪਲੇਂਟ ਥਾਣਾ ਸੀ ਡਿਵੀਜ਼ਨ ਮਸੂਲ ਹੋਈ, ਜਿਸ ਦੇ ਵਿੱਚ ਮਿੰਨੀ ਸ਼ਰਮਾ, ਜਿਹੜੀ ਕਟੜਾ ਸਫੇਦ ਦੀ ਰਹਿਣ ਵਾਲੀ ਹੈ, ਉਸਨੇ ਦੱਸਿਆ ਕਿ ਮੇਰਾ ਭਰਾ ਸ਼ਾਮ ਤੋਂ ਜਿਹੜਾ ਵਾ ਮਿਸਿੰਗ ਹੈ, ਜਿਸ ਦੇ ਉੱਤੇ ਥਾਣਾ ਸੀ ਡਿਵੀਜ਼ਨ ਵੱਲੋਂ ਕਾਰਵਾਈ ਕਰਦਿਆਂ ਇਸ ਸਾਰੀ ਚੀਜ਼ ਨੂੰ ਇਨਵੈਸਟੀਗੇਟ ਕੀਤਾ ਗਿਆ। ਇਸ ਦੇ ਵਿੱਚ ਜਿਹੜੀ ਗੱਲ ਸਾਹਮਣੇ ਆਈ ਹੈ ਵੀ ਜਿਹੜਾ ਉਸ ਦਿਨ ਮਿਸਿੰਗ ਜਿਸ ਦੀ ਰਿਪੋਰਟ ਆਈ, ਮਨੀ ਸ਼ਰਮਾ ਜਿਹੜਾ, ਇਹ ਦੋ ਹਜ਼ਾਰ ਸੋਲਾਂ ਦਾ ਜਿਹੜਾ ਸ਼ਾਦੀ ਸ਼ਾਦੀਸ਼ੁਦਾ ਸੀਗਾ। ਇਸ ਦੀ ਸ਼ਾਦੀ ਜਿਹੜੀ ਆ ਉਹ ਰਜਨੀ ਨਾਂ ਦੀ ਲੜਕੀ ਦੇ ਨਾਲ ਹੋਈ ਸੀ ਨਾ। ਇਸ ਦੇ ਇਸ ਸ਼ਾਦੀ ਦੇ ਵਿੱਚੋਂ ਦੋ ਬੱਚੇ ਵੀ ਸਨ। ਇਸ ਇਸ ਦੀ ਪਤਨੀ ਦੀ ਜਿਹੜੀ ਰਜਨੀ ਆ, ਇਸ ਦੇ ਇਲਿਸਿਟ ਰਿਲੇਸ਼ਨਸ ਜਿਹੜੇ ਆ ਆਪਣੇ ਘਰ ਦੇ ਹੀ ਬਾਹਰ ਇੱਕ ਫੋਟੋਗ੍ਰਾਫਰੀ ਦੀ ਦੁਕਾਨ ਕਰਦਾ ਸੋਨੂ ਸ਼ਰਮਾ, ਜਿਹੜਾ ਸ਼ਰਮਾ ਕਲੋਨੀ ਤਰਨਤਾਰਨ ਰੋਡ ਦਾ ਰਹਿਣ ਵਾਲਾ ਹੈ, ਉਸ ਦੇ ਨਾਲ ਹੋ ਗਏ। ਇਸ ਸਾਰੀ ਚੀਜ਼ ਨੂੰ ਜਦੋਂ ਇਨਵੈਸਟੀਗੇਟ ਕੀਤਾ ਗਿਆ ਤਾਂ ਇਹ ਗੱਲ ਸਾਹਮਣੇ ਆਈ ਵੀ ਇਹਨਾਂ ਦੋਵਾਂ ਨੇ ਜਿਹੜੇ ਕਾਫੀ ਸਮੇਂ ਤੋਂ ਇਹਨਾਂ ਦੇ ਇਲਿਸਿਟ ਰਿਲੇਸ਼ਨ ਸਨ। ਜਦੋਂ ਉਸ ਦਿਨ, ਜਿਸ ਦਿਨ ਇਹ ਮਿਸ ਹੁੰਦਾ ਮਨੀ ਸ਼ਰਮਾ, ਉਸ ਦਿਨ ਇਹਨਾਂ ਦੀ ਜਿਹੜੀ ਮਾਤਾ ਹੈ ਉਹ ਗੁਰਦੁਆਰੇ ਜਾਂਦੀ ਹੈ। ਗੁਰਦੁਆਰੇ ਜਾਣ ਤੋਂ ਬਾਅਦ ਇਹ ਰਜਨੀ ਸ਼ਰਮਾ ਘਰ ਦੇ ਵਿੱਚ ਜਿਹੜੀ ਇਕੱਲੀ ਹੁੰਦੀ ਹੈ ਤੇ ਇਹ ਜਿਹੜਾ ਸੋਨੂ ਸ਼ਰਮਾ ਜਿਹੜਾ ਆ, ਇਹ ਉਸ ਦੇ ਉਸ ਦੌਰਾਨ ਇਹਨਾਂ ਦੇ ਘਰ ਦੇ ਵਿੱਚ ਆ ਜਾਂਦਾ ਹੈ। ਇਸੇ ਦੌਰਾਨ ਹੀ ਜਿਹੜਾ ਮਨੀ ਸ਼ਰਮਾ ਆ, ਜਿਹੜਾ ਰਜਨੀ ਦਾ ਪਤੀ, ਉਹ ਉਸ ਘਰ ਦੇ ਵਿੱਚ ਆਉਂਦਾ ਤੇ ਇਹਨਾਂ ਦੋਵਾਂ ਨੂੰ ਜਿਹੜਾ ਉਸ ਘਰ ਦੇ ਵਿੱਚ ਵੇਖਦਾ ਹੈ, ਜਿਸ ਤੇ ਇਸ ਗੱਲ ਦਾ ਜਿਹੜਾ ਰੌਲਾ ਪੈਣ ਦੇ ਡਰੋਂ ਇਹਨਾਂ ਦੋਵਾਂ ਜਿਹੜਾ ਇਸ ਦੀ ਪਤਨੀ ਰਜਨੀ ਸ਼ਰਮਾ ਤੇ ਪਲੱਸ ਜਿਹੜਾ ਸੋਨੂ ਆ, ਇਹਨਾਂ ਦੋਵਾਂ ਨੇ ਰਲ ਕੇ ਜਿਹੜਾ ਮਨੀ ਸ਼ਰਮਾ ਦਾ ਗਲਾ ਘੁੱਟ ਕੇ ਉੱਥੇ ਮੌਕੇ ਤੇ ਉੱਤੇ ਕਤਲ ਕਰ ਦਿੱਤਾ ਗਿਆ। ਕਤਲ ਕਰਨ ਤੋਂ ਬਾਅਦ ਉਸ ਤੋਂ ਬਾਅਦ ਇਸ ਦੀ ਜਿਹੜੀ ਲਾਸ਼ ਨੂੰ ਐਕਟਿਵਾ ਦੇ ਅੱਗੇ ਰੱਖ ਕੇ ਇਹਨਾਂ ਝਬਾਲ ਡਰੇਨ ਦੇ ਵਿੱਚ ਜਾ ਕੇ ਜਿਹੜਾ ਸੋਨੂ ਸ਼ਰਮਾ ਆ ਉਸ ਦੇ ਵਿੱਚ ਸੁੱਟ ਆਇਆ। ਜਿਹੜੀ ਗੋਤਾਖੋਰਾਂ ਦੀ ਮਦਦ ਦੇ ਨਾਲ ਪੁਲਿਸ ਪਾਰਟੀ ਨੇ ਖਾਲੜਾ ਜਿਹੜਾ ਥਾਣਾ ਆ ਉਸ ਦੇ ਲਾਗੋਂ ਜਿਹੜਾ ਇਸ ਨੂੰ ਰਿਕਵਰ ਕੀਤਾ ਗਿਆ ਤੇ ਇਹਦਾ ਪੋਸਟਮਾਰਟਮ ਕਰਾ ਕੇ ਜਿਹੜਾ ਵਾਰਸਾਂ ਦੇ ਹਵਾਲੇ ਕੀਤਾ ਜਾ ਚੁੱਕਾ ਹੈ। ਇਸ ਸਾਰੀ ਚੀਜ਼ ਨੂੰ ਇਨਵੈਸਟੀਗੇਟ ਕਰਨ ਤੋਂ ਬਾਅਦ ਥਾਣਾ ਗੇਟ ਹਕੀਮਾਂ ਦੇ ਵਿੱਚ ਮੁਕੱਦਮਾ ਨੰਬਰ ਦੋ ਸੌ ਪੱਚੀ ਬਾਈ ਅੱਠ ਵੀਹ ਸੌ ਪੱਚੀ ਅੰਡਰ ਸੈਕਸ਼ਨ ਇੱਕ ਸੌ ਤਿੰਨ ਬੀ ਐਨ ਐਸ ਜਿਹੜਾ ਦਰਜ ਕੀਤਾ ਗਿਆ। ਇਸ ਦੇ ਵਿੱਚ ਇਹਨਾਂ ਦੋਵਾਂ ਦੋਸ਼ੀਆਂ ਦੀ ਜਿਹੜੀ ਗ੍ਰਿਫਤਾਰੀ ਕਰ ਲਈ ਗਈ ਹੈ। ਜਿਹੜਾ ਵਾਰਦਾਤ ਵੇਲੇ ਜਿਹੜਾ ਐਕਟਿਵਾ ਵਰਤਿਆ ਗਿਆ ਸੀ ਉਹ ਵੀ ਬਰਾਮਦ ਕਰ ਲਿਆ ਗਿਆ। ਜਿਸ ਪਰਨੇ ਦੇ ਨਾਲ ਮੰਨੀ ਸ਼ਰਮਾ ਦਾ ਗਲਾ ਘੁੱਟਿਆ ਗਿਆ ਉਹ ਵੀ ਬਰਾਮਦ ਕਰ ਲਿਆ ਗਿਆ ਤੇ ਇਹਨਾਂ ਦੋਵਾਂ ਦੋਸ਼ੀਆਂ ਦੀ ਅਰੈਸਟ ਵੀ ਜਿਹੜੀ ਹੈ ਤਸੱਵਰ ਕਰ ਲਈ ਗਈ ਹੈ, ਜਿਨ੍ਹਾਂ ਨੂੰ ਪੇਸ਼ ਅਦਾਲਤ ਕੀਤਾ ਜਾ ਚੁੱਕਾ ਹੈ ਤੇ ਇਹ ਇਸ ਵਕਤ ਪੁਲਿਸ ਰਿਮਾਂਡ ਤੇ ਹਨ। ਮੁਕੱਦਮੇ ਦੀ ਤਫਤੀਸ਼ ਜਿਹੜੀ ਹੈ ਜਾਰੀ ਹੈ। ਬਾਈ ਤਰੀਕ ਨੂੰ ਇੱਕ ਕੰਪਲੇਂਟ ਥਾਣਾ ਸੀ ਡਿਵੀਜ਼ਨ ਮਸੂਲ ਹੋਈ, ਜਿਸ ਦੇ ਵਿੱਚ ਮਿੰਨੀ ਸ਼ਰਮਾ ਜਿਹੜੀ ਕਟੜਾ ਸਫੇਦ ਦੀ ਰਹਿਣ ਵਾਲੀ ਹੈ, ਉਸਨੇ ਦੱਸਿਆ ਕਿ ਮੇਰਾ ਭਰਾ ਸ਼ਾਮ ਤੋਂ ਜਿਹੜਾ ਵਾ ਮਿਸਿੰਗ ਹੈ, ਜਿਸ ਦੇ ਉੱਤੇ ਥਾਣਾ ਸੀ ਡਿਵੀਜ਼ਨ ਵੱਲੋਂ ਕਾਰਵਾਈ ਕਰਦੇ ਆ ਇਸ ਸਾਰੀ ਚੀਜ਼ ਨੂੰ ਇਨਵੈਸਟੀਗੇਟ ਕੀਤਾ ਗਿਆ। ਇਸ ਦੇ ਵਿੱਚ ਜਿਹੜੀ ਗੱਲ ਸਾਹਮਣੇ ਆਈ ਹੈ ਵੀ ਜਿਹੜਾ ਉਸ ਦਿਨ ਮਿਸਿੰਗ ਜਿਸ ਦੀ ਰਿਪੋਰਟ ਆਈ ਮਨੀ ਸ਼ਰਮਾ ਜਿਹੜਾ ਇਹ ਦੋ ਹਜ਼ਾਰ ਸੋਲਾਂ ਦਾ ਜਿਹੜਾ ਸ਼ਾਦੀ ਸ਼ਾਦੀशुਦਾ ਸੀਗਾ। ਇਸ ਦੀ ਸ਼ਾਦੀ ਜਿਹੜੀ ਆ ਉਹ ਰਜਨੀ ਨਾਂ ਦੀ ਲੜਕੀ ਦੇ ਨਾਲ ਹੋਈ ਸੀ ਨਾ। ਇਸ ਦੇ ਇਸ ਸ਼ਾਦੀ ਦੇ ਵਿੱਚੋਂ ਦੋ ਬੱਚੇ ਵੀ ਸਨ। ਇਸ ਇਸ ਦੀ ਪਤਨੀ ਦੀ ਜਿਹੜੀ ਰਜਨੀ ਆ, ਇਸ ਦੇ ਇਲਿਸਿਟ ਰਿਲੇਸ਼ਨਸ ਜਿਹੜੇ ਆ ਆਪਣੇ ਘਰ ਦੇ ਹੀ ਬਾਹਰ ਇੱਕ ਫੋਟੋਗ੍ਰਾਫਰੀ ਦੀ ਦੁਕਾਨ ਕਰਦਾ ਸੋਨੂ ਸ਼ਰਮਾ, ਜਿਹੜਾ ਸ਼ਰਮਾ ਕਲੋਨੀ ਤਰਨਤਾਰਨ ਰੋਡ ਦਾ ਰਹਿਣ ਵਾਲਾ ਹੈ, ਉਸ ਦੇ ਨਾਲ ਹੋ ਗਏ। ਇਸ ਸਾਰੀ ਚੀਜ਼ ਨੂੰ ਜਦੋਂ ਇਨਵੈਸਟੀਗੇਟ ਕੀਤਾ ਗਿਆ ਤਾਂ ਇਹ ਗੱਲ ਸਾਹਮਣੇ ਆਈ ਵੀ ਇਹਨਾਂ ਦੋਵਾਂ ਨੇ ਜਿਹੜੇ ਕਾਫੀ ਸਮੇਂ ਤੋਂ ਇਹਨਾਂ ਦੇ ਇਲਿਸਿਟ ਰਿਲੇਸ਼ਨ ਸਨ। ਜਦੋਂ ਉਸ ਦਿਨ ਜਿਸ ਦਿਨ ਇਹ ਮਿਸ ਹੁੰਦਾ ਮਨੀ ਸ਼ਰਮਾ, ਉਸ ਦਿਨ ਇਹਨਾਂ ਦੀ ਜਿਹੜੀ ਮਾਤਾ ਹੈ ਉਹ ਗੁਰਦੁਆਰੇ ਜਾਂਦੀ ਹੈ। ਗੁਰਦੁਆਰੇ ਜਾਣ ਤੋਂ ਬਾਅਦ ਇਹ ਰਜਨੀ ਸ਼ਰਮਾ ਘਰ ਦੇ ਵਿੱਚ ਜਿਹੜੀ ਇਕੱਲੀ ਹੁੰਦੀ ਹੈ ਤੇ ਇਹ ਜਿਹੜਾ ਸੋਨੂ ਸ਼ਰਮਾ ਜਿਹੜਾ ਆ ਇਹ ਉਸ ਦੇ ਉਸ ਦੌਰਾਨ ਇਹਨਾਂ ਦੇ ਘਰ ਦੇ ਵਿੱਚ ਆ ਜਾਂਦਾ ਹੈ। ਇਸੇ ਦੌਰਾਨ ਹੀ ਜਿਹੜਾ ਮਨੀ ਸ਼ਰਮਾ ਆ, ਜਿਹੜਾ ਰਜਨੀ ਦਾ ਪਤੀ, ਉਹ ਉਸ ਘਰ ਦੇ ਵਿੱਚ ਆਉਂਦਾ ਤੇ ਇਹਨਾਂ ਦੋਵਾਂ ਨੂੰ ਜਿਹੜਾ ਉਸ ਘਰ ਦੇ ਵਿੱਚ ਵੇਖਦਾ ਹੈ, ਜਿਸ ਤੇ ਇਸ ਗੱਲ ਦਾ ਜਿਹੜਾ ਰੌਲਾ ਪੈਣ ਦੇ ਡਰੋਂ ਇਹਨਾਂ ਦੋਵਾਂ ਜਿਹੜਾ ਇਸ ਦੀ ਪਤਨੀ ਰਜਨੀ ਸ਼ਰਮਾ ਤੇ ਪਲੱਸ ਜਿਹੜਾ ਸੋਨੂ ਆ, ਇਹਨਾਂ ਦੋਵਾਂ ਨੇ ਰਲ ਕੇ ਜਿਹੜਾ ਮਨੀ ਸ਼ਰਮਾ ਦਾ ਗਲਾ ਘੁੱਟ ਕੇ ਉੱਥੇ ਮੌਕੇ ਤੇ ਉੱਤੇ ਕਤਲ ਕਰ ਦਿੱਤਾ ਗਿਆ। ਕਤਲ ਕਰਨ ਤੋਂ ਬਾਅਦ ਉਸ ਤੋਂ ਬਾਅਦ ਇਸ ਦੀ ਜਿਹੜੀ ਲਾਸ਼ ਨੂੰ ਐਕਟਿਵਾ ਦੇ ਅੱਗੇ ਰੱਖ ਕੇ ਇਹਨਾਂ ਝਬਾਲ ਡਰੇਨ ਦੇ ਵਿੱਚ ਜਾ ਕੇ ਜਿਹੜਾ ਸੋਨੂ ਸ਼ਰਮਾ ਆ ਉਸ ਦੇ ਵਿੱਚ ਸੁੱਟ ਆਇਆ। ਜਿਹੜੀ ਗੋਤਾਖੋਰਾਂ ਦੀ ਮਦਦ ਦੇ ਨਾਲ ਪੁਲਿਸ ਪਾਰਟੀ ਨੇ ਖਾਲੜਾ ਜਿਹੜਾ ਥਾਣਾ ਆ ਉਸ ਦੇ ਲਾਗੋਂ ਜਿਹੜਾ ਇਸ ਨੂੰ ਰਿਕਵਰ ਕੀਤਾ ਗਿਆ ਤੇ ਇਹਦਾ ਪੋਸਟਮਾਰਟਮ ਕਰਾ ਕੇ ਜਿਹੜਾ ਵਾਰਸਾਂ ਦੇ ਹਵਾਲੇ ਕੀਤਾ ਜਾ ਚੁੱਕਾ ਹੈ। ਇਸ ਸਾਰੀ ਚੀਜ਼ ਨੂੰ ਇਨਵੈਸਟੀਗੇਟ ਕਰਨ ਤੋਂ ਬਾਅਦ ਥਾਣਾ ਗੇਟ ਹਕੀਮਾਂ ਦੇ ਵਿੱਚ ਮੁਕੱਦਮਾ ਨੰਬਰ ਦੋ ਸੌ ਪੱਚੀ ਬਾਈ ਅੱਠ ਵੀਹ ਸੌ ਪੱਚੀ ਅੰਡਰ ਸੈਕਸ਼ਨ ਇੱਕ ਸੌ ਤਿੰਨ ਬੀ ਐਨ ਐਸ ਜਿਹੜਾ ਦਰਜ ਕੀਤਾ ਗਿਆ। ਇਸ ਦੇ ਵਿੱਚ ਇਹਨਾਂ ਦੋਵਾਂ ਦੋਸ਼ੀਆਂ ਦੀ ਜਿਹੜੀ ਗ੍ਰਿਫਤਾਰੀ ਕਰ ਲਈ ਗਈ ਹੈ। ਜਿਹੜਾ ਵਾਰਦਾਤ ਵੇਲੇ ਜਿਹੜਾ ਅ, ਐਕਟਿਵਾ ਵਰਤਿਆ ਗਿਆ ਸੀ, ਉਹ ਵੀ ਬਰਾਮਦ ਕਰ ਲਿਆ ਗਿਆ। ਜਿਸ ਪਰਨੇ ਦੇ ਨਾਲ ਅ, ਮੰਨੀ ਸ਼ਰਮਾ ਦਾ ਗਲਾ ਘੁੱਟਿਆ ਗਿਆ, ਉਹ ਵੀ ਬਰਾਮਦ ਕਰ ਲਿਆ ਗਿਆ ਤੇ ਇਹਨਾਂ ਦੋਵਾਂ ਦੋਸ਼ੀਆਂ ਦੀ ਅਰੈਸਟ ਵੀ ਜਿਹੜੀ ਹੈ ਤਸੱਵਰ ਕਰ ਲਈ ਗਈ ਹੈ, ਜਿਨ੍ਹਾਂ ਨੂੰ ਪੇਸ਼ ਅਦਾਲਤ ਕੀਤਾ ਜਾ ਚੁੱਕਾ ਹੈ ਤੇ ਇਹ ਇਸ ਵਕਤ ਪੁਲਿਸ ਰਿਮਾਂਡ ਤੇ ਹਨ। ਮੁਕੱਦਮੇ ਦੀ ਤਫਤੀਸ਼ ਜਿਹੜੀ ਹੈ ਜਾਰੀ ਹੈ। ਬਾਈ ਤਰੀਕ ਨੂੰ ਇੱਕ ਕੰਪਲੇਂਟ ਥਾਣਾ ਸੀ ਡਿਵੀਜ਼ਨ ਮਸੂਲ ਹੋਈ, ਜਿਸ ਦੇ ਵਿੱਚ ਮਿੰਨੀ ਸ਼ਰਮਾ, ਜਿਹੜੀ ਕਟੜਾ ਸਫੇਦ ਦੀ ਰਹਿਣ ਵਾਲੀ ਹੈ, ਉਸਨੇ ਦੱਸਿਆ ਕਿ ਮੇਰਾ ਭਰਾ ਅ, ਸ਼ਾਮ ਤੋਂ ਜਿਹੜਾ ਵਾ ਮਿਸਿੰਗ ਹੈ, ਜਿਸ ਦੇ ਉੱਤੇ ਥਾਣਾ ਸੀ ਡਿਵੀਜ਼ਨ ਵੱਲੋਂ ਕਾਰਵਾਈ ਕਰਦਿਆਂ ਇਸ ਸਾਰੀ ਚੀਜ਼ ਨੂੰ ਇਨਵੈਸਟੀਗੇਟ ਕੀਤਾ ਗਿਆ। ਇਸ ਦੇ ਵਿੱਚ ਜਿਹੜੀ ਗੱਲ ਸਾਹਮਣੇ ਆਈ ਹੈ ਵੀ ਜਿਹੜਾ ਅ, ਉਸ ਦਿਨ ਮਿਸਿੰਗ ਜਿਸ ਦੀ ਰਿਪੋਰਟ ਆਈ, ਮਨੀ ਸ਼ਰਮਾ ਜਿਹੜਾ, ਇਹ ਦੋ ਹਜ਼ਾਰ ਸੋਲਾਂ ਦਾ ਅ, ਜਿਹੜਾ ਅ, ਸ਼ਾਦੀ ਅ, ਸ਼ਾਦੀਸ਼ੁਦਾ ਸੀਗਾ। ਇਸ ਦੀ ਸ਼ਾਦੀ ਜਿਹੜੀ ਆ ਉਹ ਰਜਨੀ ਨਾਂ ਦੀ ਲੜਕੀ ਦੇ ਨਾਲ ਹੋਈ ਸੀ ਨਾ। ਇਸ ਦੇ ਇਸ ਸ਼ਾਦੀ ਦੇ ਵਿੱਚੋਂ ਦੋ ਬੱਚੇ ਵੀ ਸਨ। ਇਸ ਇਸ ਦੀ ਪਤਨੀ ਦੀ ਜਿਹੜੀ ਅ, ਰਜਨੀ ਆ, ਇਸ ਦੇ ਇਲਿਸਿਟ ਰਿਲੇਸ਼ਨਸ ਜਿਹੜੇ ਆ ਆਪਣੇ ਘਰ ਦੇ ਹੀ ਬਾਹਰ ਇੱਕ ਫੋਟੋਗ੍ਰਾਫਰੀ ਦੀ ਦੁਕਾਨ ਕਰਦਾ ਸੋਨੂ ਸ਼ਰਮਾ, ਜਿਹੜਾ ਅ, ਸ਼ਰਮਾ ਕਲੋਨੀ ਤਰਨਤਾਰਨ ਰੋਡ ਦਾ ਰਹਿਣ ਵਾਲਾ ਹੈ, ਉਸ ਦੇ ਨਾਲ ਹੋ ਗਏ। ਇਸ ਸਾਰੀ ਚੀਜ਼ ਨੂੰ ਜਦੋਂ ਇਨਵੈਸਟੀਗੇਟ ਕੀਤਾ ਗਿਆ ਤਾਂ ਇਹ ਗੱਲ ਸਾਹਮਣੇ ਆਈ ਵੀ ਇਹਨਾਂ ਦੋਵਾਂ ਨੇ ਜਿਹੜੇ ਇਲ- ਆ ਇਹ ਕਾਫੀ ਸਮੇਂ ਤੋਂ ਇਹਨਾਂ ਦੇ ਇਲਿਸਿਟ ਰਿਲੇਸ਼ਨ ਸਨ। ਜਦੋਂ ਉਸ ਦਿਨ, ਜਿਸ ਦਿਨ ਇਹ ਮਿਸ ਹੁੰਦਾ ਹੈ ਮਨੀ ਸ਼ਰਮਾ, ਉਸ ਦਿਨ ਇਹਨਾਂ ਦੀ ਜਿਹੜੀ ਮਾਤਾ ਹੈ ਉਹ ਗੁਰਦੁਆਰੇ ਜਾਂਦੀ ਹੈ। ਗੁਰਦੁਆਰੇ ਜਾਣ ਤੋਂ ਬਾਅਦ ਇਹ ਲੜ- ਰਜਨੀ ਸ਼ਰਮਾ ਘਰ ਦੇ ਵਿੱਚ ਜਿਹੜੀ ਇਕੱਲੀ ਹੁੰਦੀ ਹੈ ਤੇ ਇਹ ਜਿਹੜਾ ਸੋਨੂ ਸ਼ਰਮਾ ਜਿਹੜਾ ਆ, ਇਹ ਉਸ ਤੇ ਉਸ ਦੌਰਾਨ ਇਹਨਾਂ ਦੇ ਘਰ ਦੇ ਵਿੱਚ ਆ ਜਾਂਦਾ ਹੈ। ਇਸੇ ਦੌਰਾਨ ਹੀ ਜਿਹੜਾ ਮਨੀ ਸ਼ਰਮਾ ਆ, ਜਿਹੜਾ ਰਜਨੀ ਦਾ ਪਤੀ, ਉਹ ਉਸ ਘਰ ਦੇ ਵਿੱਚ ਆਉਂਦਾ ਤੇ ਇਹਨਾਂ ਦੋਵਾਂ ਨੂੰ ਜਿਹੜਾ ਉਸ ਘਰ ਦੇ ਵਿੱਚ ਵੇਖਦਾ ਹੈ, ਜਿਸ ਤੇ ਇਸ ਗੱਲ ਦਾ ਜਿਹੜਾ ਰੌਲਾ ਪੈਣ ਦੇ ਡਰੋਂ ਇਹਨਾਂ ਦੋਵਾਂ ਅ, ਜਿਹੜਾ ਇਸ ਦੀ ਅ, ਪਤਨੀ ਰਜਨੀ ਸ਼ਰਮਾ ਤੇ ਪਲੱਸ ਜਿਹੜਾ ਸੋਨੂ ਆ, ਇਹਨਾਂ ਦੋਵਾਂ ਨੇ ਰਲ ਕੇ ਜਿਹੜਾ ਮਨੀ ਸ਼ਰਮਾ ਦਾ ਗਲਾ ਘੁੱਟ ਕੇ ਉੱਥੇ ਮੌਕੇ ਤੇ ਉੱਤੇ ਕਤਲ ਕਰ ਦਿੱਤਾ ਗਿਆ। ਕਤਲ ਕਰਨ ਤੋਂ ਬਾਅਦ, ਉਸ ਤੋਂ ਬਾਅਦ ਇਸ ਦੀ ਜਿਹੜੀ ਲਾਸ਼ ਨੂੰ ਐਕਟਿਵਾ ਦੇ ਅੱਗੇ ਰੱਖ ਕੇ ਇਹਨਾਂ ਝਬਾਲ ਡਰੇਨ ਦੇ ਵਿੱਚ ਜਾ ਕੇ ਜਿਹੜਾ ਸੋਨੂ ਸ਼ਰਮਾ ਆ ਉਸ ਦੇ ਵਿੱਚ ਸੁੱਟ ਆਇਆ। ਜਿਹੜੀ ਗੋਤਾਖੋਰਾਂ ਦੀ ਮਦਦ ਦੇ ਨਾਲ ਪੁਲਿਸ ਪਾਰਟੀ ਨੇ ਖਾਲੜਾ ਜਿਹੜਾ ਥਾਣਾ ਆ ਉਸ ਦੇ ਲਾਗੋਂ ਜਿਹੜਾ ਇਸ ਨੂੰ ਰਿਕਵਰ ਕੀਤਾ ਗਿਆ ਤੇ ਇਹਦਾ ਪੋਸਟਮਾਰਟਮ ਕਰਾ ਕੇ ਜਿਹੜਾ ਵਾਰਸਾਂ ਦੇ ਹਵਾਲੇ ਕੀਤਾ ਜਾ ਚੁੱਕਾ ਹੈ। ਇਸ ਸਾਰੀ ਚੀਜ਼ ਨੂੰ ਇਨਵੈਸਟੀਗੇਟ ਕਰਨ ਤੋਂ ਬਾਅਦ ਥਾਣਾ ਗੇਟ ਹਕੀਮਾਂ ਦੇ ਵਿੱਚ ਮੁਕੱਦਮਾ ਨੰਬਰ ਦੋ ਸੌ ਪੱਚੀ ਬਾਈ ਅੱਠ ਵੀਹ ਸੌ ਪੱਚੀ ਅੰਡਰ ਸੈਕਸ਼ਨ ਇੱਕ ਸੌ ਤਿੰਨ ਬੀ ਐਨ ਐਸ ਜਿਹੜਾ ਦਰਜ ਕੀਤਾ ਗਿਆ। ਇਸ ਦੇ ਵਿੱਚ ਇਹਨਾਂ ਦੋਵਾਂ ਦੋਸ਼ੀਆਂ ਦੀ ਜਿਹੜੀ ਗ੍ਰਿਫਤਾਰੀ ਕਰ ਲਈ ਗਈ ਹੈ। ਜਿਹੜਾ ਵਾਰਦਾਤ ਵੇਲੇ ਜਿਹੜਾ ਅ, ਐਕਟਿਵਾ ਵਰਤਿਆ ਗਿਆ ਸੀ, ਉਹ ਵੀ ਬਰਾਮਦ ਕਰ ਲਿਆ ਗਿਆ। ਜਿਸ ਪਰਨੇ ਦੇ ਨਾਲ ਅ, ਮੰਨੀ ਸ਼ਰਮਾ ਦਾ ਗਲਾ ਘੁੱਟਿਆ ਗਿਆ, ਉਹ ਵੀ ਬਰਾਮਦ ਕਰ ਲਿਆ ਗਿਆ ਤੇ ਇਹਨਾਂ ਦੋਵਾਂ ਦੋਸ਼ੀਆਂ ਦੀ ਅਰੈਸਟ ਵੀ ਜਿਹੜੀ ਹੈ ਤਸੱਵਰ ਕਰ ਲਈ ਗਈ ਹੈ, ਜਿਨ੍ਹਾਂ ਨੂੰ ਪੇਸ਼ ਅਦਾਲਤ ਕੀਤਾ ਜਾ ਚੁੱਕਾ ਹੈ ਤੇ ਇਹ ਇਸ ਵਕਤ ਪੁਲਿਸ ਰਿਮਾਂਡ ਤੇ ਹਨ। ਮੁਕੱਦਮੇ ਦੀ ਤਫਤੀਸ਼ ਜਿਹੜੀ ਹੈ ਜਾਰੀ ਹੈ।